ਅੱਜ ਦੇ ਇਸ ਟਕਸਾਲੀ ਕਾਂਗਰਸੀ ਵਰਕਰਾਂ ਦੀ ਮੀਟਿੰਗ, ਮੰਚ ਤੇ ਉਪਸਥਿਤ ਕਾਂਗਰਸ ਪਾਰਟੀ ਦੇ ਔਰ ਸਿਆਸਤ ਦੇ ਬਾਬਾ ਬੋਹੜ, ਜਿਨ੍ਹਾਂ ਤੋਂ ਬਹੁਤ ਸਾਰੇ ਲੋਕਾਂ ਨੂੰ ਸਿੱਖਣ ਦਾ ਮੌਕਾ ਮਿਲਿਆ ਔਰ ਖਾਸ ਕਰਕੇ ਰਾਜਾ ਵੜਿੰਗ ਨੂੰ। ਮੈਂ ਛੋਟਾ ਜਿਹਾ ਹੁੰਦਾ ਤੱਕਦਾ ਹੁੰਦਾ ਸੀਗਾ ਸਰਦਾਰ ਲਾਲ ਸਿੰਘ ਜੀ ਨੂੰ, ਕਹਿਣੀ ਔਰ ਕਰਨੀ ਦੇ ਪੱਕੇ। ਔਰ ਜਿਸ ਤਰ੍ਹਾਂ ਹਰਦਿਆਲ ਸਿੰਘ ਕੰਬੋਜ ਸਾਹਿਬ ਹੋਰਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਦੀਆਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣਾਉਣ 'ਚ ਬਹੁਤ ਵੱਡਾ ਆਪਦਾ ਰੋਲ ਅਦਾ ਕਰਨ ਵਾਲੇ, ਬੇਸ਼ੱਕ ਮੁੱਖ ਮੰਤਰੀ ਤਾਂ ਨਹੀਂ ਰਹੇ, ਪਰ ਕਈ ਮੁੱਖ ਮੰਤਰੀ ਬਣਾਉਣ ਵਾਲੇ ਸਰਦਾਰ ਲਾਲ ਸਿੰਘ ਜੀ ਮੰਚ ਤੇ ਉਪਸਥਿਤ ਨੇ। ਬਹੁਤ ਹੀ ਸਤਿਕਾਰਯੋਗ, ਮੈਂ ਸਮਝਦਾ ਕਿ ਜਿਨ੍ਹਾਂ ਨੇ ਪਟਿਆਲਾ ਸਿਆਸਤ ਨੂੰ ਬੜੇ ਨੇੜਿਓਂ ਹੋ ਕੇ ਚਲਾਇਆ, ਵੇਖਿਆ ਔਰ 30 ਸਾਲ ਦੇ ਆਪਦੇ ਰਾਜਨੀਤਿਕ ਕੈਰੀਅਰ ਦੇ ਵਿੱਚ ਇਸ ਪਟਿਆਲਾ ਦੇ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕੀਤੀ ਔਰ ਸਾਈਕਲ ਤੋਂ ਚੱਲ ਕੇ ਕੱਲਿਆਂ ਕਹਿਣਿਆਂ ਅੱਜ ਇੱਥੋਂ ਤੱਕ ਪਹੁੰਚਣ 'ਚ ਕਾਮਯਾਬ ਹੋਏ। ਔਰ ਜਿਹੜੇ ਅੱਜ ਲੋਕ ਕਹਿੰਦੇ ਨੇ ਕਿ ਅਸੀਂ ਬਹੁਤ ਵੱਡੇ ਘਰਾਣੇ ਆ, ਉਹਨਾਂ ਨੂੰ ਵੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਸਾਥ ਦੇ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕੀਤਾ। ਸਰਦਾਰ ਹਰਦਿਆਲ ਸਿੰਘ ਜੀ ਕੰਬੋਜ ਸਾਹਿਬ, ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਲਾਲ ਸਿੰਘ ਜੀ ਦੇ ਫਰਜ਼ੰਦ, ਬਹੁਤ ਹੋਣਹਾਰ ਵਿਅਕਤੀ, ਸਾਬਕਾ ਐਮਐਲਏ ਕਾਕਾ ਰਜਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਸਾਡੇ ਜਨਰਲ ਸਕੱਤਰ ਕਾਂਗਰਸ ਕਮੇਟੀ ਦੇ ਸੰਦੀਪ ਸੰਧੂ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਐਮਐਲਏ ਰਾਜਲਾ ਸਾਹਿਬ, ਬਹੁਤ ਸਤਿਕਾਰਯੋਗ ਮੇਰੀ ਭੈਣ, ਜਿਨ੍ਹਾਂ ਨੇ ਬਹੁਤ ਸਾਲਾਂ ਦਾ, ਮੈਂ ਸਮਝਦਾ, ਸੰਘਰਸ਼ ਹੈ ਉਸ ਮੇਰੀ ਭੈਣ ਦਾ, ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਜੀ, ਬਹੁਤ ਸਤਿਕਾਰਯੋਗ ਸਾਡੇ ਬਜ਼ੁਰਗ ਲੀਡਰ ਨਿਰਮਲ ਸਿੰਘ ਜੀ ਸ਼ੁਕਰਾਨਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਮੇਅਰ ਰਹੇ ਔਰ ਨਫੀਸ ਤੇ ਸ਼ਰੀਫ ਇਨਸਾਨ ਆਦਰਨੀਯ ਵਿਸ਼ਨੂੰ ਸ਼ਰਮਾ ਜੀ ਤੇ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਤੇ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਥੀਓ, ਅੱਜ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਪਟਿਆਲੇ ਦੀ ਕਾਂਗਰਸ ਨੂੰ। ਧਰਮ ਨਾਲ 2 ਸਾਲਾਂ 'ਚ ਜਦੋਂ ਮੈਂ ਕਦੇ ਨਾ ਕਦੇ ਕਹਿੰਦਾ ਸੀ ਇਕੱਠ ਵੀ ਆਪਾਂ ਜਨਤਾ ਬੁਲਾਉਣੀ ਹੈ ਜਾਂ ਮਿਲਣਾ ਹੈ, ਤੇ ਕਈ ਵਾਰੀ ਇਹ ਵੀ ਕਿਹਾ ਜਾਂਦਾ ਸੀ ਕਿ ਸ਼ਾਇਦ ਯਾਰ ਕੰਮ ਰੁਝੇਵੇਂ ਹੈ ਲੋਕਾਂ ਨੂੰ, ਸ਼ਾਇਦ ਨਾ ਆਉਣ। ਇਹ ਬਿਪਤਾ ਸੀ ਜੀ। ਕਦੇ ਕਦੇ ਇਹ ਗੱਲ ਕਰਦੇ ਸੀ ਲੀਡਰ ਸਾਹਿਬਾਨ, ਲੇਕਿਨ ਅੱਜ ਦਾ ਜਿਹੜਾ ਇਕੱਠ ਹੈ ਸੰਦੀਪ ਸੰਧੂ ਸਾਹਿਬ, ਇਸ ਤੋਂ ਤਿੰਨ ਗੁਣਾ ਰਸ਼ ਬਾਹਰ ਸੀਗਾ। ਰਾਜਾ ਵੜਿੰਗ ਅੱਜ ਤੁਰ ਕੇ ਆਇਆ, ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਪਿਆਰ ਇਹਨਾਂ ਲੀਡਰਾਂ ਦੇ ਪ੍ਰਤੀ ਜਿਹੜਾ ਅੱਜ ਵੇਖਣ ਨੂੰ ਮਿਲਿਆ, ਸ਼ਾਇਦ ਇਹ ਨਵਾਂ ਇਨਕਲਾਬ ਸੀਗਾ। ਸਾਡੀਆਂ ਦੋਵੇਂ ਮੇਰੀਆਂ ਭੈਣ ਜੀਆਂ ਵੀ ਮੰਚ ਤੇ ਉਪਸਥਿਤ ਹਨ, ਸ਼੍ਰੀਮਤੀ ਹਰਦਿਆਲ ਕੰਬੋਜ ਤੇ ਸ਼੍ਰੀਮਤੀ ਕਾਕਾ ਰਜਿੰਦਰ ਸਿੰਘ। ਅੱਜ ਦੇ ਇਸ ਇਕੱਠ ਨੇ ਇਹ ਸਾਬਤ ਕਰਤਾ ਕਿ ਇਹ ਲੀਡਰ ਹੈ ਜਿਹੜੇ ਜ਼ਮੀਨੀ ਸਤਰ ਤੇ ਜਿਹੜੇ ਪੰਜਾਬ ਦੇ ਲੀਡਰ ਹਨ, ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਹੋ ਜਿਹੇ ਟਕਸਾਲੀ ਕਾਂਗਰਸੀ ਆਗੂਆਂ ਨੂੰ ਅਗਰ ਅੱਖੋਂ ਪਰੋਖੇ ਕਾਂਗਰਸ ਪਾਰਟੀ ਔਰ ਅਸੀਂ ਕਰਾਂਗੇ ਤਾਂ ਫਿਰ ਅੰਜਾਮ ਚੰਗਾ ਨਹੀਂ ਹੋਏਗਾ, ਕਿਉਂਕਿ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੇ ਆਪਦੇ ਖੂਨ ਪਸੀਨੇ ਦੇ ਨਾਲ ਮਿਹਨਤ ਕਰਕੇ ਅੱਜ ਪੰਜਾਬ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ, ਪਟਿਆਲੇ ਦੇ ਲੋਕਾਂ ਦੀ ਵਾਗਡੋਰ ਸੰਭਾਲੀ ਹੈ। ਆ ਮੈਨੂੰ ਯਾਦ ਹੈ, ਇਹ ਸਾਡੇ ਚੀਫ ਵਿਪ ਹੋਇਆ ਕਰਦੇ ਸਨ ਸਰਦਾਰ ਹਰਦਿਆਲ ਕੰਬੋਜ ਸਾਹਿਬ। ਬੇਸ਼ੱਕ ਰਾਜਾ ਵੜਿੰਗ ਪੰਜਾਬ ਦਾ ਪ੍ਰਧਾਨ ਬਣ ਗਿਆ, ਲੇਕਿਨ ਵਿਧਾਨ ਸਭਾ 'ਚ ਭਾਸ਼ਣ ਬੋਲਣ ਵੇਲੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨਹੀਂ ਚਾਹੁੰਦਾ ਸੀ ਕਿ ਰਾਜਾ ਵੜਿੰਗ ਵਧੇਰੇ ਸਮਾਂ ਲੈ ਕੇ ਵਿਧਾਨ ਸਭਾ 'ਚ ਬੋਲੇ, ਲੇਕਿਨ ਚੁੱਪ ਚਪੀਤੇ ਆਪਦੀ ਪਾਰਖੂ ਅੱਖ ਦੇ ਨਾਲ ਮੈਨੂੰ ਇਹ ਕਹਿੰਦੇ ਹੁੰਦੇ ਸੀ ਕਿ ਟਾਈਮ ਅੱਜ ਤੈਨੂੰ ਨਹੀਂ ਦਿੱਤਾ, ਲੇਕਿਨ ਮੈਂ ਤੇਰਾ ਇੰਤਜ਼ਾਮ ਕਰਤਾ, ਮੈਂ ਸਪੀਕਰ ਨੂੰ ਕਹਿਤਾ ਕਿ ਰਾਜੇ ਵੜਿੰਗ ਨੂੰ 10 ਮਿੰਟ ਜ਼ਰੂਰ ਬੁਲਾਉਣਾ। ਇਹ ਹਰਦਿਆਲ ਸਿੰਘ ਕੰਬੋਜ। ਬੇਸ਼ੱਕ ਅਮਰਿੰਦਰ ਸਿੰਘ ਦੀ ਸਿਆਸਤ ਸੀ ਇੱਥੇ ਮੁੱਖ ਮੰਤਰੀ ਪੰਜਾਬ ਦੇ ਉਹ ਸਨ, ਜਾਣੀ ਕਿ ਜਿਹੜਾ ਕਾਬਲ ਕਾਂਗਰਸ ਦਾ ਬੰਦਾ ਹੈ, ਉਹਨੂੰ ਇਹ ਮਰਨ ਨਹੀਂ ਦਿੰਦੇ ਸਨ। ਉਹ ਕਹਿੰਦੇ ਚੁੱਪ ਚਪੀਤੇ ਭਾਵੇਂ ਕਿਵੇਂ ਬੁਲਾਉਣਾ ਹੈ ਤੇ ਰਾਜੇ ਵੜਿੰਗ ਨੂੰ ਟਾਈਮ ਦਵਾਓ। ਅੱਜ ਇਸੇ ਕਰਕੇ ਰਾਜੇ ਵੜਿੰਗ ਹਰੀ ਤੀਜੀ ਵਾਰੀ ਬਣ ਗਏ। ਲਾਲ ਸਿੰਘ ਜੀ ਦੀ ਅੱਜ ਗੱਲ ਸੁਣਾਉਣਾ ਚਾਹੁੰਦਾ। ਮੈਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਿਆ, 2008 ਦੀ ਗੱਲ। ਕੈਪਟਨ ਅਮਰਿੰਦਰ ਸਿੰਘ ਦੀ ਉਦੋਂ ਤੂਤੀ ਬੋਲਿਆ ਕਰਦੀ ਸੀ ਤੇ ਮੈਂ ਬਿੱਟੂ ਦੇ ਨਾਲ ਚੁਣਾਵ ਲੜਦਾ ਸੀ, ਜਿਹੜਾ ਬਿੱਟੂ ਐਮਪੀ ਹੈ ਲੁਧਿਆਣੇ ਤੋਂ। ਸਾਰੇ ਲੀਡਰ ਜਵਾਬ ਦੇ ਗਏ ਮੈਨੂੰ ਪੰਜਾਬ ਦੇ ਸਾਰੇ ਲੀਡਰ।
ਮੈਂ ਸਰਦਾਰ ਲਾਲ ਸਿੰਘ ਜੀ ਕੋਲੇ 2 ਦਿਨ ਪਹਿਲਾਂ ਗਿਆ, ਕਹਿੰਦੇ, "ਸੁਣ ਲਾ, ਮੈਂ ਥੱਲਿਓਂ ਚੱਲ ਕੇ ਆਇਆ ਤੇ ਥੱਲਿਓਂ ਜਿਹੜੇ ਬੰਦੇ ਆਉਂਦੇ ਆ, ਮੈਂ ਉਹਨਾਂ ਦੀ ਕਦਰ ਕਰਦਾ ਹਾਂ। ਲੈ ਭਾਵੇਂ ਅਮਰਿੰਦਰ ਸਿੰਘ ਇੱਕ ਲੱਤ ਤੇ ਖੜਾ ਰਵੇ ਤੇ ਰਾਜਾ ਵੜਿੰਗ ਸਿਆਂ ਮੈਂ ਤੇਰੀ ਮਦਦ ਕਰਨੀ ਹੈ।" ਕਿਸੇ ਪੰਜਾਬ ਦੇ ਲੀਡਰ ਨੇ ਰਾਜੇ ਵੜਿੰਗ ਦੀ ਯੂਥ ਕਾਂਗਰਸ ਦੀਆਂ ਵੋਟਾਂ 'ਚ ਮਦਦ ਨਹੀਂ ਕੀਤੀ, ਸਰਦਾਰ ਲਾਲ ਸਿੰਘ ਜੀ ਨੇ ਕੀਤੀ। ਮੈਂ ਇਸ ਕਰਕੇ ਦੱਸ ਰਿਹਾ ਕਿ ਇਹਨਾਂ ਬੰਦਿਆਂ ਦੀ ਕਾਬਲੀਅਤ ਕੀ ਹੈ। ਇਹ ਬੰਦੇ ਕਿਵੇਂ ਬੇਸ਼ੱਕ ਕਿਤੇ ਰਹਿਣ, ਲੇਕਿਨ ਇਹ ਵਰਕਰ ਨੂੰ ਆਪਦੇ ਨੂੰ ਜਾਂ ਕਾਂਗਰਸ ਪਾਰਟੀ ਦੇ ਝੰਡਾ ਚੱਕਣ ਵਾਲੇ ਵਿਅਕਤੀ ਨੂੰ ਇਹ ਇਗਨੋਰ ਨਹੀਂ ਕਰ ਸਕਦੇ। ਇਹਨਾਂ 'ਚ ਅਸਲੀਅਤ, ਅਸਲੀ ਖੂਨ ਜਿਹੜਾ ਪਾਰਟੀ ਦੀ ਵਫਾਦਾਰੀ ਦਾ ਹੈ। ਅੱਜ ਪੱਤਰਕਾਰ ਲਾਉਣਗੇ ਕਿ ਇਹ ਬਗਾਵਤ ਸੀਗੀ, ਬਗਾਵਤ ਹੋਈ ਹੈ, ਕਈਆਂ ਨੇ ਭਾਸ਼ਣ ਦਿੱਤਾ, ਰਜਿੰਦਰ ਸਿੰਘ ਨੇ ਇਹ ਕਿਹਾ, ਹਰਦਿਆਲ ਸਿੰਘ ਨੇ ਇਹ ਕਿਹਾ, ਲਾਲ ਸਿੰਘ ਨੇ ਕਿਹਾ। ਨਹੀਂ, ਅੱਜ ਇਹ ਲਿਖਿਓ ਕਿ 56 56 ਸਾਲ ਰਾਜਨੀਤੀ ਚ, 30 30 ਸਾਲ ਲਾ ਕੇ ਇਹਨਾਂ ਪਰਿਵਾਰਾਂ ਨੇ ਫੇਰ ਅੱਜ ਉਹ ਉਦਾਹਰਣ ਬਣਦੀ ਹੈ ਕਿ ਜਿਵੇਂ ਦਰੋਣਾਚਾਰਿਆ ਨੇ ਏਕਲਵਿਆ ਤੋਂ, ਏਕਲਵਿਆ ਦਰੋਣਾਚਾਰਿਆ ਨੇ ਸਿੱਖਿਆ ਦਿੱਤੀ, ਲੇਕਿਨ ਏਕਲਵਿਆ ਨੇ ਦਰੋਣਾਚਾਰਿਆ ਦੀ ਮੂਰਤੀ ਅੱਗੇ ਰੱਖ ਕੇ ਤੇ ਤੀਰ ਦੀ ਸਿੱਖਿਆ, ਤੀਰ ਕਮਾਨ ਦੀ ਸਿੱਖਿਆ ਲਈ। ਤੇ ਜਦੋਂ ਫਿਰ ਏਕਲਵਿਆ ਦਰੋਣਾਚਾਰਿਆ ਦੇ ਸਾਹਮਣੇ, ਉਹ ਕਹਿੰਦਾ, "गुरु जी, मैंने तो आपकी फोटो सामने रख के ही सब कुछ सीख लिया।" ਉਹਨੇ ਕਹਿੰਦਾ, "ਤੀਰ ਚਲਾ ਕੇ ਵਿਖਾ।" ਜਦੋਂ ਉਹਨੇ ਤੀਰ ਚਲਾਇਆ ਤੇ ਦਰੋਣਾਚਾਰਿਆ ਨੂੰ ਇਹ ਪਤਾ ਲੱਗਿਆ ਕਿ ਇਹ ਤਾਂ ਅਰਜੁਨ ਤੋਂ ਵੀ ਤਕੜਾ ਵਿਦਵਾਨ ਹੈ। ਤੇ ਫਿਰ ਉਹਨਾਂ ਨੇ ਕਿਹਾ, ਕਹਿੰਦਾ, "ਮੈਂ ਦਕਸ਼ਨਾ ਮੰਗਣਾ ਚਾਹੁੰਦਾ ਹਾਂ। ਗੁਰੂ ਦਕਸ਼ਨਾ ਕੀ ਦੇਂਗਾ ਏਕਲਵਿਆ?" ਤੇ ਏਕਲਵਿਆ ਨੇ ਕਿਹਾ ਕਿ ਤੁਸੀਂ ਮੰਗੋ। ਤੇ ਦਰੋਣਾਚਾਰਿਆ ਨੇ ਕਿਹਾ ਕਿ ਮੈਨੂੰ ਤੇਰਾ ਅੰਗੂਠਾ ਚਾਹੀਦਾ ਹੈ। ਕਹਿਣ ਦਾ ਮਤਲਬ, ਇਹ ਅੱਜ ਉਹੋ ਜਿਹੀ ਉਦਾਹਰਣ ਹੈ, ਇਹੋ ਜਿਹੇ ਟਕਸਾਲੀ ਪਰਿਵਾਰਾਂ ਦੀ ਉਹੋ ਜਿਹੀ ਉਦਾਹਰਣ ਹੈ ਕਿ ਜਿਨ੍ਹਾਂ ਨੇ ਕਿਹਾ ਜੇ ਕਾਂਗਰਸ ਪਾਰਟੀ ਸਾਡਾ ਅੰਗੂਠਾ ਵੀ ਮੰਗੇਗੀ ਤਾਂ ਅਸੀਂ ਦੇ ਦਿਆਂਗੇ, ਲੇਕਿਨ ਕਾਂਗਰਸ ਪਾਰਟੀ ਦੇ ਨਾਲ ਖੜੇ ਰਹਾਂਗੇ। ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ, ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੇ ਝੰਡੇ ਲੱਗੇ ਆ। ਅੱਜ ਕਾਂਗਰਸ ਪਾਰਟੀ ਦਾ ਮਗਰਲੇ ਪਾਸੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਖੜਗੇ ਸਾਹਿਬ ਦਾ ਬੋਰਡ ਆਇਆ ਹੈ। ਔਰ ਮੈਂ ਲਾਲ ਸਿੰਘ ਜੀ ਕੋਲੇ ਅਕਸਰ ਜਦੋਂ ਜਾਂਦਾ ਸੀ, ਮੈਨੂੰ ਕਹਿੰਦੇ ਸੀ, "ਗੱਲ ਸੁਣ ਲਾ, ਬੜੇ ਆਏ ਤੇ ਬੜੇ ਗਏ, ਬੜੇ ਆਏ ਤੇ ਬੜੇ ਗਏ। ਕਾਂਗਰਸ ਪਾਰਟੀ ਉੱਥੇ ਦੀ ਉੱਥੇ ਖੜੀ ਰਹੀ, ਕਿਉਂਕਿ ਜਦੋਂ ਲੋਕ ਜਾਂਦੇ ਸੀ ਪਾਰਟੀ ਛੱਡ ਕੇ, ਚਿੱਤ ਘਬਰਾਉਂਦਾ ਸੀ, ਵੱਡੇ ਵੱਡੇ ਲੋਕ ਚਲੇ ਗਏ। ਸਰਦਾਰ ਲਾਲ ਸਿੰਘ ਜੀ ਨੂੰ ਟਿਕਟ ਨਹੀਂ ਦਿੱਤੀ ਪਿਛਲੀ ਵਾਰ, ਪਿਛਲੀ ਤੋਂ ਪਿਛਲੀ ਵਾਰੀ ਇਸ ਕਰਕੇ ਨਹੀਂ ਦਿੱਤੀ ਕਿ ਮੁੱਖ ਮੰਤਰੀ ਜਿਹੜਾ ਪੰਜਾਬ ਬਣਨਾ ਚਾਹੁੰਦਾ ਸੀ, ਉਹਨੂੰ ਸ਼ੱਕ ਸੀਗਾ। ਹਾਲਾਂਕਿ ਲਾਲ ਸਿੰਘ ਵਫਾਦਾਰ ਸਨ ਕਿ ਮੈਂ ਨਹੀਂ ਬਣਨਾ, ਮੈਨੂੰ ਪਤਾ ਹੈ, ਮੈਂ ਵੀ ਰਾਹੁਲ ਗਾਂਧੀ ਦੇ ਨੇੜੇ ਰਿਹਾ ਹਾਂ। ਰਾਹੁਲ ਗਾਂਧੀ ਬਹੁਤ ਪਿਆਰ ਕਰਦਾ ਸੀ, ਲੇਕਿਨ ਕੈਪਟਨ ਅਮਰਿੰਦਰ ਸਿੰਘ ਤੇ ਪਰਨੀਤ ਕੌਰ ਇੱਕ ਲੱਤ ਤੇ ਖੜੇ ਹੋ ਗਏ। ਨਹੀਂ ਤਾਂ ਦੋ ਟਿਕਟਾਂ ਸੀਗੀਆਂ ਸਰਦਾਰ ਰਜਿੰਦਰ ਸਿੰਘ ਤੇ ਸਰਦਾਰ ਲਾਲ ਸਿੰਘ ਜੀ ਨੂੰ ਪੰਜਾਬ ਦੇ ਵਿੱਚ ਇੱਕ ਹੀ ਬੰਦੇ ਨਾਲ ਰਾਹੁਲ ਗਾਂਧੀ ਨੇ ਵਾਅਦਾ ਕੀਤਾ ਸੀ। ਇਹ ਮੈਨੂੰ ਇਸ ਗੱਲ ਦਾ ਯਕੀਨ ਹੈ, ਪਤਾ ਹੈ। ਸੋ ਕਹਿਣ ਦਾ ਭਾਵ ਹੈ, ਇਹ ਬੰਦੇ ਜਿਨ੍ਹਾਂ ਦੀਆਂ ਕੁਰਬਾਨੀਆਂ, ਉਹਨੂੰ ਡਰ ਪੈ ਗਿਆ ਕਿ ਮੁੱਖ ਮੰਤਰੀ ਲਾਲ ਸਿੰਘ ਨਾ ਬਣ ਜਾਏ ਕਿਤੇ, ਲੇਕਿਨ ਲਾਲ ਸਿੰਘ ਜੀ ਨੇ ਤਾਂ ਕਦੇ ਇਹ ਲਾਲਸਾ ਦਿਖਾਈ ਨਹੀਂ। ਅਗਰ ਲਾਲ ਸਿੰਘ ਜੀ ਚਾਹੁੰਦੇ, ਇੱਕ ਪਾਸੇ ਖੜੇ ਹੋ ਜਾਂਦੇ ਤੇ ਪੌਣੀ ਕਾਂਗਰਸ ਲਾਲ ਸਿੰਘ ਦੇ ਨਾਲ ਖੜੀ ਹੋ ਜਾਂਦੀ। ਸਾਡੇ ਵਰਗੇ ਨੌਜਵਾਨ ਐਮਐਲਏ ਵੀ ਅਸੀਂ ਲਾਲ ਸਿੰਘ ਜੀ ਦੇ ਨਾਲ, ਲੇਕਿਨ ਵਫਾਦਾਰੀ ਚ ਕਦੇ ਕਸਰ ਨਹੀਂ ਹੋਣ ਦਿੱਤੀ ਇਹਨਾਂ ਲੋਕਾਂ ਨੇ। ਸੋ ਮੈਂ ਸਮਝਦਾ ਅੱਜ ਲੜਾਈ ਬਹੁਤ ਵੱਡੀ ਹੈ, ਦੇਸ਼ ਨੂੰ ਬਚਾਉਣ ਦੀ ਲੜਾਈ ਹੈ। ਲਾਲ ਸਿੰਘ ਜੀ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਲੋਕਤੰਤਰ ਬਚਾਉਣਾ ਹੈ, ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਬਚਾਉਣਾ ਹੈ। ਇਹ ਲੜਾਈਆਂ ਛੋਟੀਆਂ ਹੈ। ਔਰ ਮੈਂ ਤੁਹਾਡੇ ਸਾਹਮਣੇ ਖੜਾ, ਮਨਪ੍ਰੀਤ ਬਾਦਲ ਨੂੰ ਹਰਾ ਕੇ ਆਇਆ। ਮਨਪ੍ਰੀਤ ਬਾਦਲ ਮੰਤਰੀ ਬਣਿਆ, ਲੇਕਿਨ ਮੈਂ ਐਮਐਲਏ ਰਿਹਾ। ਗਿਲਾ ਸ਼ਿਕਵਾ ਕਰਨਾ ਪਾਰਟੀ ਦੇ ਨਾਲ ਜਾਇਜ਼ ਹੈ। ਰਾਹੁਲ ਗਾਂਧੀ ਨੂੰ ਇਹਨਾਂ ਨੇ ਆਪਦੀ, ਰਾਹੁਲ ਗਾਂਧੀ ਨੇ ਗੱਲ ਕੀਤੀ ਇਹਨਾਂ ਨਾਲ, ਆਪਣੀ ਸਾਰੀ ਗੱਲ ਰੱਖਤੀ ਹੈ। ਸਾਰੀ ਗੱਲ ਤੋਂ ਰਾਹੁਲ ਗਾਂਧੀ ਪੰਜਾਬ ਦਾ ਜਿਹੜਾ ਸਾਡਾ ਲੀਡਰ ਹੈ, ਉਹ ਵਾਕਫ ਹੈ, ਖੜਗੇ ਸਾਹਿਬ ਵਾਕਫ ਹੈ, ਲੇਕਿਨ ਮੰਤਰੀ ਉਹ ਬਣਾਏ ਜਦੋਂ ਤੇ ਮੈਂ ਆਰਾਮ ਨਾਲ ਬੈਠਾ ਰਿਹਾ। ਮਨ 'ਚ ਬੜਾ ਗਿਲਾ ਸੀਗਾ, ਜਿਵੇਂ ਅੱਜ ਇਹਨਾਂ ਦੇ ਸ਼ਿਕਵਾ ਸੀਗਾ, ਲੇਕਿਨ ਕਾਂਗਰਸ ਪਾਰਟੀ ਦਾ ਫਤਵਾ, ਅੰਤਿਮ ਫਤਵਾ ਮੰਨਦਿਆਂ ਹੋਇਆਂ ਲੋ ਅੱਜ ਰਾਜਾ ਵੜਿੰਗ ਪ੍ਰਧਾਨ ਬਣ ਗਿਆ ਤੇ ਮਨਪ੍ਰੀਤ ਬਾਦਲ 64,000 ਵੋਟਾਂ ਦੇ ਨਾਲ ਹਾਰ ਕੇ ਤੇ ਅੱਜ ਪਾਰਟੀ ਹੁਣ ਸ਼ਾਇਦ ਦੁਬਾਰੇ ਫੇਰ ਪਾਰਟੀ ਬਦਲ ਰਹੀ ਹੈ।
ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਵੜਿੰਗ
ਜਿੰਦਾਬਾਦ! ਇਹ ਲੋਕਤੰਤਰ ਦੀ ਲੜਾਈ ਹੈ, ਦੇਸ਼ ਨੂੰ ਬਚਾਉਣ ਦੀ ਲੜਾਈ ਹੈ। ਇੱਕ ਵਿਅਕਤੀ ਖੜਾ ਹੈ ਅੱਜ ਦੇਸ਼, ਇੱਕ ਵਿਅਕਤੀ, ਉਹ ਹੈ ਰਾਹੁਲ ਗਾਂਧੀ, ਜਿਹੜਾ ਈਡੀ ਤੋਂ ਨਹੀਂ ਝੁਕਿਆ, ਜਿਹੜਾ ਸੀਬੀਆਈ ਤੋਂ ਨਹੀਂ ਝੁਕਿਆ, ਜਿਹੜਾ ਇਨਕਮ ਟੈਕਸ ਤੋਂ 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ, 2 ਸਾਲ ਦੀ, ਘਰ ਖੋਹ ਲਿਆ, ਸਦੱਸਤਾ ਰੱਦ ਕਰਤੀ, ਲੇਕਿਨ ਹਿੱਲਿਆ ਨਹੀਂ। ਅੱਜ ਸਾਰੀਆਂ ਪਾਰਟੀਆਂ ਸਿੱਟ ਲਈਆਂ, ਮੁੱਖ ਮੰਤਰੀ ਅੰਦਰ ਕਰਤੇ ਨਰਿੰਦਰ ਮੋਦੀ ਨੇ, ਲੇਕਿਨ ਇੱਕ ਬੰਦੇ ਨੂੰ ਹਜੇ ਤੱਕ ਹੱਥ ਨਹੀਂ ਲਾ ਸਕਿਆ, ਕਿਉਂਕਿ ਉਹ ਸੱਚਾ ਵਿਅਕਤੀ ਹੈ। ਅੱਜ ਹੁਣ ਫੈਸਲਾ ਪੰਜਾਬ ਦੇ ਲੋਕੋ ਤੁਸੀਂ ਕਰਨਾ ਹੈ। ਇਹ 2027 ਚ ਆਪਾਂ ਫੈਸਲਾ ਦੁਬਾਰੇ ਕਰਾਂਗੇ ਕਿ ਪੰਜਾਬ ਦੇ ਵਿੱਚ ਕਿਹਦਾ ਰਾਜ ਲੈ ਕੇ ਆਉਣਾ ਹੈ। ਜੇ ਕਾਂਗਰਸ ਪਾਰਟੀ ਚੰਗੀ ਹੋਈ, ਸਾਡਾ ਹਿਸਾਬ ਕਿਤਾਬ ਹੋਇਆ, ਤਾਂ ਤੁਸੀਂ ਸਾਡਾ ਰਾਜ ਲੈ ਕੇ ਆਉਣਾ ਹੈ। ਇਹ ਲੋਕਾਂ ਨੂੰ ਹੋਕਾ ਦੇਣਾ ਜਾ ਕੇ ਤੁਸੀਂ ਕਾਂਗਰਸੀ ਹੋ, ਤੇ ਜੇ ਕਿਸੇ ਦਾ ਹੋਰ ਰਾਜ ਚੰਗਾ ਰਿਹਾ ਹੋਇਆ ਤਾਂ ਉਹਨੂੰ ਜਿਤਾਉਣਾ ਹੈ। ਲੇਕਿਨ ਇਹ ਫੈਸਲਾ ਕੁੰਨ ਲੜਾਈ ਹੈ, ਨਿਰਣਾਇਕ ਲੜਾਈ ਹੈ। ਇਸ ਰਾਜਨੀਤੀ ਨੇ, ਦੇਸ਼ ਨੇ ਨਵਾਂ ਮੋੜ ਲੈਣਾ ਹੈ, ਨਵਾਂ ਇਨਕਲਾਬ ਖੜਾ ਹੋਣਾ ਹੈ। ਅਗਰ ਕਿਸੇ ਬੰਦੇ ਨੇ ਵੋਟ ਇੱਧਰ ਉੱਧਰ ਕਰਤਾ ਤਾਂ ਸਮਝ ਲਓ ਪੰਜਾਬ ਡੁੱਬ ਗਿਆ, ਪੰਜਾਬ ਦੇਸ਼ ਦੇ ਨਕਸ਼ੇ ਤੋਂ ਖਤਮ ਹੋ ਜਾਏਗਾ। ਪੰਜਾਬ ਦੇ ਪੱਗ ਵਾਲੇ ਨੂੰ ਲੋਕ ਖਾਲਿਸਤਾਨੀ ਕਿਹਾ ਕਰਨਗੇ। ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਉਹਨਾਂ ਨੂੰ ਖਾਲਿਸਤਾਨੀ ਕਿਹਾ ਕਰਨਗੇ। ਅੱਜ ਪੰਜਾਬ ਦੇ ਕਿਸਾਨ ਦਾ ਜੋ ਹਾਲ ਹੈ, ਬਾਰਡਰਾਂ ਤੇ ਬੈਠਾ ਉਹ ਕਿਸਾਨ ਤੁਹਾਡੇ ਸਾਹਮਣੇ, ਜਿਹਨੂੰ ਅੱਜ ਅੰਬਾਲਾ ਦਾ ਬਾਰਡਰ ਖਨੌਰੀ ਨਹੀਂ ਟੱਪਣ ਦਿੱਤਾ ਗਿਆ। ਔਰ ਅਗਰ ਦੇਸ਼ ਦੇ ਵਿੱਚ ਤੀਜੀ ਵਾਰੀ ਨਰਿੰਦਰ ਮੋਦੀ ਆਇਆ ਤਾਂ ਸਮਝ ਲਓ ਪੰਜਾਬ ਦੇ ਕਿਸਾਨ ਨੂੰ ਘਰੋਂ ਨਹੀਂ ਨਿਕਲਣ ਦਿੱਤਾ ਜਾਏਗਾ। ਸੋ ਇਸ ਕਰਕੇ ਇਸ ਨਿਰਣਾਇਕ ਲੜਾਈ ਦੇ ਵਿੱਚ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਸੂਬਾ ਸਰਹੰਦ ਤੇ ਵਜ਼ੀਰ ਖਾਨ ਤੇ ਜਿੱਤ ਪ੍ਰਾਪਤ ਕਰਕੇ ਫਿਰ ਖਾਲਸੇ ਦੀ ਸਥਾਪਨਾ ਕੀਤੀ ਸੀ, ਇਹ ਉਹ ਲੜਾਈ ਹੈ, ਤੁਹਾਨੂੰ ਲੜਨਾ ਪਏਗਾ ਔਰ ਵੰਡਿਆ ਨਹੀਂ ਜਾਣਾ। ਅਗਰ ਅਸੀਂ ਵੰਡੇ ਗਏ, ਤੁਸੀਂ ਦੇਖ ਲਓ, ਉਸ ਤੋਂ ਬਾਅਦ ਖਾਲਸਾ ਰਾਜ ਬਣਿਆ, ਮਿਸਲਾਂ ਬਣ ਗਈਆਂ ਅੱਡ ਅੱਡ, ਕਈ ਮਿਸਲਾਂ ਬਣੀਆਂ। ਇੱਕ ਮਹਾਰਾਜਾ ਰਣਜੀਤ ਸਿੰਘ ਦੀ ਮਿਸਲ ਸੀ, ਖੈਰ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਪਰਾਲਾ ਹੋਇਆ, ਜਿਨ੍ਹਾਂ ਦੀ ਮਿਸਲ ਦਾ ਨਾਂ ਸੀ ਸ਼ੁਕਰ ਚੱਕੀ। ਉਸ ਉਪਰਾਲੇ ਦੇ ਨਾਲ ਸਾਰੀਆਂ ਮਿਸਲਾਂ, ਸਾਰੀਆਂ ਮਿਸਲਾਂ ਇਕੱਠੀਆਂ ਕੀਤੀਆਂ ਤੇ ਫਿਰ ਜਦੋਂ ਮਿਸਲਾਂ ਇਕੱਠੀਆਂ ਕੀਤੀਆਂ, ਕੱਲੀਆਂ ਕੱਲੀਆਂ ਮਿਸਲਾਂ ਰਾਜ ਤਾਂ ਕਰਦੀਆਂ ਰਹੀਆਂ, ਲੇਕਿਨ ਅਸੀਂ ਪੰਜਾਬ ਨੂੰ ਵੱਡਾ ਨਹੀਂ ਕਰ ਸਕੇ, ਸਾਡਾ ਰਾਜ ਵੱਡਾ ਨਹੀਂ ਹੋਇਆ, ਕਿਉਂਕਿ ਅਸੀਂ ਮਿਸਲਾਂ ਦੇ ਵਿੱਚ ਵੰਡੇ ਹੋਏ ਸਨ। ਮਹਾਰਾਜਾ ਰਣਜੀਤ ਸਿੰਘ ਦੇ ਉਪਰਾਲੇ ਦੇ ਨਾਲ ਮਿਸਲਾਂ ਇਕੱਠੀਆਂ ਹੋਈਆਂ ਤੇ ਫਿਰ ਪਾਕਿਸਤਾਨ ਤੇ ਅਫਗਾਨਿਸਤਾਨ ਤੱਕ ਜਿੱਤ ਪ੍ਰਾਪਤ ਕੀਤੀ ਤੇ ਅੱਜ ਲੋਕ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਆ। ਇਕੱਠ ਦੇ ਵਿੱਚ ਇੰਨੀ ਤਾਕਤ ਹੈ, ਇਕੱਠ ਦੇ ਵਿੱਚ। ਇਸੇ ਤਰ੍ਹਾਂ ਚਲੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਨਹੀਂ ਵੇਖਿਆ, ਆਹ ਕਿਸਾਨੀ ਅੰਦੋਲਨ ਵੇਖਿਆ ਇਸ ਵਾਰੀ ਦਾ, ਜਿੱਥੇ ਚਾਹੇ ਹਿੰਦੂ ਸੀਗਾ, ਚਾਹੇ ਸਿੱਖ ਸੀਗਾ, ਚਾਹੇ ਮਜ਼ਦੂਰ ਸੀਗਾ, ਚਾਹੇ ਮੁਸਲਮਾਨ ਸੀਗਾ, ਪੰਜਾਬ ਦੇ ਲੋਕਾਂ ਨੇ ਪਿਛਲੀ ਵਾਰੀ ਦੇ ਕਿਸਾਨੀ ਅੰਦੋਲਨ ਦੇ ਵਿੱਚ ਐ ਤਕੜੇ ਹੋ ਕੇ ਬਾਰਡਰਾਂ ਤੇ ਪਹਿਰਾ ਦਿੱਤਾ। 8 ਮਹੀਨੇ ਸਾਲ ਉੱਥੇ ਲੱਗਿਆ, ਸ਼ਹੀਦੀਆਂ ਹੋਈਆਂ, ਲੋਕ ਸ਼ਹੀਦ ਹੋਏ, ਲੇਕਿਨ ਅਸੀਂ ਜਿੱਤ ਕੇ ਵਾਪਸ ਆਏ ਸਾਂ। ਜਿਹੜਾ ਅੱਜ ਦਾ ਜਿਹੜੀ ਸਰਕਾਰ ਹੈ, ਜਿਹੜੀ ਮੰਨਦੀ ਨਹੀਂ ਸੀ, ਉਹਨੂੰ ਇਹ ਕਹਿਣਾ ਪਿਆ ਨਰਿੰਦਰ ਮੋਦੀ ਨੂੰ, ਬੇਸ਼ੱਕ ਝੂਠਾ ਢੋਂਗ ਸਾਡੇ ਨਾਲ ਰਚਿਆ, ਲੇਕਿਨ ਉਹਨੂੰ ਕਹਿਣਾ ਪਿਆ ਕਿ ਮੈਂ ਕਿਸਾਨਾਂ ਦੀਆਂ ਮੰਗਾਂ ਮੰਨਦਾ ਹੈ। ਠੀਕ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਮੰਗਾਂ ਮੰਨ ਕੇ ਦੁਬਾਰੇ ਮੁੱਕਰ ਗਿਆ। ਕਹਿਣ ਤੋਂ ਭਾਵ ਹੈ, ਅਗਰ ਇਕੱਠੇ ਹੋ ਕੇ ਲੜਾਂਗੇ, ਅਗਰ ਇਕੱਠੇ ਹੋ ਕੇ ਲੜਾਂਗੇ, ਛੋਟੀਆਂ ਲੜਾਈਆਂ, ਤਾਂ ਅਸੀਂ ਵੱਡੀ ਲੜਾਈ, ਇਸ ਦੇਸ਼ ਨੂੰ ਬਚਾਉਣ ਦੀ ਲੜਾਈ ਤੇ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਸਕਦੇ ਹਾਂ। ਤੇ ਨਹੀਂ ਤਾਂ ਵੱਖਰੇ ਵੱਖਰੇ ਨਹੀਂ ਲੜੀਆਂ ਜਾਂਦੀਆਂ। ਔਰ ਮੈਨੂੰ ਮਾਣ ਹੈ ਮੇਰੇ ਲੀਡਰਾਂ ਤੇ, ਮੈਨੂੰ ਮਾਣ ਹੈ ਲਾਲ ਸਿੰਘ ਜੀ ਵਰਗੇ ਉਹਨਾਂ ਸਿਆਸਤਦਾਨਾਂ ਤੇ, ਸਰਦਾਰ ਹਰਦਿਆਲ ਸਿੰਘ ਕੰਬੋਜ ਵਰਗੇ ਲੋਕਾਂ ਤੇ, ਰਜਿੰਦਰ ਸਿੰਘ ਜੀ ਵਰਗਿਆਂ ਤੇ, ਨਿਰਮਲ ਸਿੰਘ ਜੀ ਵਰਗਿਆਂ ਤੇ। ਇਹ ਹੀ ਹੈ ਆ ਨਿਰਮਲ ਸਿੰਘ ਸ਼ੁਤਰਾਣਾ ਅੱਜ ਵੀ ਸਾਡੇ ਵਿੱਚ ਬੈਠਾ ਯਾਰ, ਪਿਛਲੀ ਵਾਰੀ ਟਿਕਟ ਨਹੀਂ ਦਿੱਤੀ। ਉਹ ਸਾਡੀ ਰੰਧਾਵਾ ਕੁੜੀ ਕਈ ਸਾਲ ਹੋ ਗਏ ਟਿਕਟ ਨਹੀਂ ਦਿੱਤੀ, ਉਹ ਸਾਡੇ ਵਿੱਚ ਬੈਠੀ। ਮੇਰੇ ਕਹਿਣ ਤੋਂ ਭਾਵ ਹੈ, ਮੇਰੇ ਕਹਿਣ ਤੋਂ ਭਾਵ ਹੈ, ਜਿਹੜੇ ਲੋਕ ਏਦਾਂ ਏਦਾਂ ਕਰਦੇ, ਲੋਕ ਕਹਿੰਦੇ ਸਨ, ਕਹਿੰਦੇ ਹਰਦਿਆਲ ਜੀ ਗਏ, ਲਾਲ ਸਿੰਘ ਜੀ ਨੇ, ਲਾਲ ਸਿੰਘ ਜੀ ਗਏ, ਕੈਪਟਨ ਅਮਰਿੰਦਰ ਸਿੰਘ ਦੇ ਬੜੇ ਸੁਨੇਹੇ ਆਏ ਹੋਣੇ, ਮੈਨੂੰ ਨਹੀਂ ਪਤਾ, ਬੜੇ ਆਏ ਹੋਣੇ ਆ, ਇਹ ਮੈਨੂੰ ਪੱਕਾ ਪਤਾ ਕੈਪਟਨ ਅਮਰਿੰਦਰ ਸਿੰਘ ਨੇ ਬੜੇ ਗੋਡੇ ਟੇਕੇ ਹੋਣੇ ਕਿ ਆ ਜਾਓ, ਸਾਡੀ ਮਿੰਨਤ ਹੈ। ਅਕਾਲੀ ਦਲ ਵਾਲਿਆਂ ਨੇ ਬੜੇ ਲਾਏ ਜ਼ੋਰ, ਬੜਾ ਲਾਇਆ ਕਿ ਇੱਧਰ ਆ ਜਾਓ, ਟਿਕਟਾਂ ਲੈ ਲਓ ਤੇ ਲੜੋ। ਮੈਨੂੰ ਪਤਾ ਹੈ, ਮੈਨੂੰ ਇਹਨਾਂ ਨੇ ਦੱਸਿਆ ਨਹੀਂ ਹੈ, ਮੈਨੂੰ ਪਤਾ। ਲੇਕਿਨ ਇਸ ਦੇ ਬਾਵਜੂਦ ਇਹ ਹੈ, ਇਹਨਾਂ ਚ ਕਾਂਗਰਸ ਦਾ ਖੂਨ, ਇਹ ਟਸ ਤੋਂ ਮਸ ਨਹੀਂ ਹੋਏ। ਇਹਨਾਂ ਨੇ ਕਿਹਾ, ਗਿਲਾ ਹੈ, ਗਿਲਾ ਰਹੇਗਾ, ਲੇਕਿਨ ਅੰਤਿਮ ਫੈਸਲਾ ਜੋ ਕਾਂਗਰਸ ਪਾਰਟੀ ਨੇ ਕਰ ਲਿਆ, ਅਸੀਂ ਉਹਦੇ ਤੇ ਫੁੱਲ ਚੜ੍ਹਾਵਾਂਗੇ। ਇਹ ਮੈਨੂੰ ਇਹਨਾਂ ਤੇ ਮਾਣ ਹੈ। ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕਰਨਾ ਚਾਹੀਦਾ ਹੈ। ਅੱਜ ਦੇ ਲੋਕਾਂ ਦੇ ਵਿੱਚ ਸ਼ਾਮ ਨੂੰ ਲੋਕ ਇੱਧਰ ਚਲੇ ਜਾਂਦੇ ਆ ਕਰਕੇ।